ਬ੍ਰਦਰ, ਕੀ ਨਾਂ ਆਪਣਾ?
ਜਗਵਿੰਦਰ ਸਿੰਘ ਜੀ।
ਅ, ਪਤਾ ਲੱਗਿਆ ਪਿੰਡੋਂ ਨੈਣਾ ਦੇਵੀ ਦੀ ਮਾਤਾ ਦਰਸ਼ਨਾਂ ਵਾਸਤੇ ਗਿਆ ਸੀ, ਵਾਪਸੀ ਤੇ ਗੱਡੀ ਹਾਦਸਾਗ੍ਰਸਤ ਹੋ ਜਾਂਦੀ ਆ, ਨਹਿਰ ਦੇ ਵਿੱਚ ਜਿਹੜੀ ਗੱਡੀ ਉਤਰ ਜਾਂਦੀ ਆ।
ਹਾਂਜੀ। ਹਾਂਜੀ।
ਕੀ ਕਾਰਨ ਮੰਨਦੇ ਹੋ ਜਿਹੜਾ ਹਾਦਸਾ ਹੋਇਆ ਇਹ?
ਕਾਰਨ ਦੇ ਕੋਈ ਚਾਹੇ ਤਾਂ ਹਾਦਸਾ ਮੰਨ ਲਓ ਜੀ, ਚਾਹੇ ਇਹਦੀ ਅਣਗਹਿਲੀ ਮੰਨ ਲਓ ਜੀ। ਬਸ ਹਨੇਰਾ ਆ ਗਿਆ ਜੀ, ਕੋਈ ਲਾਈਟ ਪਈ ਆ, ਸਿੱਧੀ ਗੱਡੀ ਨਹਿਰ 'ਚ ਚੜ੍ਹ ਗਈ, ਸਾਨੂੰ ਕੋਈ ਸੁਰਤ ਨਹੀਂ ਹੋਈ। ਬਾਹਰ ਨਿਕਲ ਕੇ ਪਤਾ ਲੱਗਿਆ ਜੀ, ਪਾਣੀ 'ਚ ਸਾਰੇ ਚਲੇ ਗਏ ਸੀ ਕੇਰਾਂ ਤਾਂ ਜੀ। ਬਾਹਰ ਨਿਕਲੇ ਫਿਰ ਪਤਾ ਲੱਗਿਆ ਸਾਨੂੰ ਵੀ।
ਕਿੰਨਾ ਸਮਾਂ ਸੀ ਉਸ ਸਮੇਂ?
ਉਸ ਸਮੇਂ ਸਾਢੇ ਅੱਠ ਦੇ ਲਗਭਗ ਟਾਈਮ ਸੀ।
ਰਾਤ ਦੇ ਸਾਢੇ ਅੱਠ ਵਜੇ ਹੋਏ ਸੀ।
ਹਾਂਜੀ।
ਕਿੰਨੀਆਂ ਕੁ ਸਵਾਰੀਆਂ ਉਸ ਟੈਂਪੂ ਦੇ ਵਿੱਚ ਮੌਜੂਦ ਸੀ ਜਿਹੜਾ ਹਾਦਸਾਗ੍ਰਸਤ ਹੋਇਆ?
ਉਹਦੇ ਵਿੱਚ ਹੋਣਗੇ ਬੱਤੀ ਸਵਾਰੀਆਂ ਸੀ ਸਾਰੀਆਂ ਜੀ ਟੋਟਲ, ਬੱਚੇ ਸਣੇ ਬੱਤੀ ਸਵਾਰੀਆਂ ਸੀਗੀਆਂ ਜੀ।
ਅ, ਕਿਤੇ ਇਹ ਤਾਂ ਨਹੀਂ ਹੈਗਾ ਕਿਤੇ ਨਾ ਕਿਤੇ ਵੀ ਜਿਹੜਾ ਮੁੰਡਾ ਗੱਡੀ ਚਲਾ ਰਿਹਾ ਸੀ ਕਿਸੇ ਕਿਸਮ ਦਾ ਨਸ਼ਾ ਤਾਂ ਨਹੀਂ ਕਰਦਾ ਸੀ ਉਹ?
ਕੀ ਕਹਿ ਸਕਦੇ ਹਾਂ ਜੀ ਹੁਣ, ਅਸੀਂ ਕਿਹੜਾ ਕੋਲ ਰਹਿੰਦੇ ਹਾਂ ਜੀ ਉਹਨਾਂ ਦੇ। ਡਰਾਈਵਰੀ ਦਾ ਤਾਂ ਕਰਦੇ ਦੇਖੇ ਨੇ, ਪਰ ਹੁਣ ਨਸ਼ਾ ਕਰਦੇ ਨਹੀਂ ਨਾ ਅਸੀਂ ਦੇਖੇ ਜੀ।
ਉਸ ਹਾਦਸੇ ਦੇ ਵਿੱਚ ਤੁਹਾਡੇ ਪਰਿਵਾਰ ਦੇ ਪੰਜ ਜੀ ਜਿਹੜੇ ਨੁਕਸਾਨੇ ਗਏ ਨੇ,
ਹਾਂਜੀ।
ਉਹਨਾਂ ਦੇ ਵਿੱਚ ਕੌਣ ਕੌਣ ਸਨ, ਜਿਹੜੇ ਪੰਜਾਂ ਜੀਆਂ ਦੇ ਵਿੱਚ ਤੁਹਾਡੇ ਕੀ ਰਿਸ਼ਤੇ ਸੀ ਉਹਨਾਂ ਦੇ?
ਮਹਿੰਦਰ ਕੌਰ ਹੈ ਜੀ ਮੇਰੀ ਵਾਈਫ, ਮੇਰਾ ਬੇਟਾ ਆਕਾਸ਼ਦੀਪ, ਅਰਸ਼ਦੀਪ ਕੌਰ ਮੇਰੀ ਬੇਟੀ, ਉਹ ਤਾਂ ਮਿਲੇ ਨਹੀਂ ਹਜੇ, ਬੇਟੀ ਤਾਂ ਮਿਲੀ ਨਹੀਂ ਮੇਰੀ, ਮੇਰੀ ਵਾਈਫ, ਮੇਰਾ ਬੱਚਾ, ਮੇਰਾ ਇਕੱਲਾ ਤਾਇਆ ਤਾਈ।
ਕਿੰਨੀ ਕਿੰਨੀ ਉਮਰ ਸੀ ਬੱਚਿਆਂ ਦੀ, ਬੱਚੇ ਦੀ ਮਾਤਾ ਦੀ?
ਬੱਚੇ ਦੀ ਸੱਤ ਸਾਲ ਦੀ ਉਮਰ ਹੈ ਜੀ ਮੇਰੇ ਬੇਟੇ ਦੀ।
ਕਿਹੜੀ ਕਿਹੜੀ ਕਲਾਸ 'ਚ ਪੜ੍ਹਦੇ ਸੀ ਬੱਚੇ?
ਗੁੜੀਆ ਦੀ ਗੁੜੀਆ ਤਿੰਨ ਸਾਲ ਦੀ ਉਮਰ ਹੈ ਜੀ। ਹਜੇ ਤਾਂ ਪੜ੍ਹਨਾ ਉਹਨਾਂ ਸ਼ੁਰੂ ਹੀ ਕਰਿਆ ਸੀਗਾ ਜੀ, ਪਹਿਲੀ 'ਚ ਪੜ੍ਹਦੇ ਦੋ ਹੀ ਬੱਚੇ ਮੇਰੇ, ਤੁਰਨਾ ਹੀ ਸਿੱਖੇ ਸੀ ਹਜੇ ਤਾਂ।
ਇਸ ਹਾਦਸੇ ਦਾ ਸ਼ਿਕਾਰ ਹੋਏ ਸਾਥੀਆਂ ਨੂੰ ਤੁਸੀਂ ਨੇ ਬਹੁਤ ਮਦਦ ਕੀਤੀ ਆ, ਬੱਚਿਆਂ ਨੂੰ ਬਾਹਰ ਕੱਢਿਆ। ਕਿਤੇ ਨਾ ਕਿਤੇ ਮਨ 'ਚ ਪਛਤਾਵਾ ਰਹਿ ਗਿਆ ਵੀ ਮੈਂ ਆਪਣੇ ਬੱਚੇ ਜਿਹੜੇ ਹੈਗੇ ਨੇ ਨਹੀਂ ਬਚਾ ਸਕਿਆ।
ਹਾਂਜੀ, ਉਹ ਮੇਰੇ ਬੱਚੇ ਮੇਰੇ ਤੋਂ ਦੂਰ ਹੋ ਗਏ ਜੀ। ਉਹਨਾਂ ਨੂੰ ਬਚਾਉਂਦੇ ਹੁੰਦੇ ਆਪਦੇ ਬੱਚੇ ਵਿੱਚ ਹੀ ਰਹਿ ਗਏ ਪਾਣੀ ਦੇ।
ਉਸ ਸਮੇਂ ਕੋਈ ਪ੍ਰਸ਼ਾਸਨਿਕ ਅਧਿਕਾਰੀ, ਨਹਿਰੀ ਵਿਭਾਗ ਦਾ ਕੋਈ ਮੁਲਾਜ਼ਮ, ਪੰਜਾਬ ਪੁਲਿਸ ਦਾ ਕੋਈ ਮੁਲਾਜ਼ਮ ਜਾਂ ਸਾਡੇ ਲੋਕਲ ਐਮ ਐਲ ਏ ਬੈਠੇ ਨੇ, ਉਹਨਾਂ ਦੇ ਵਿੱਚੋਂ ਕਿਸੇ ਨੇ ਆ ਕੇ ਹਮਦਰਦੀ ਜਤਾਈ ਆ?
ਦੋ ਬੰਦੇ ਆ ਜੀ ਮੁਲਾਜ਼ਮ, ਬਸ ਉਹਨਾਂ ਨੇ ਮਾੜਾ ਜਿਹਾ ਦੋ ਕੁ ਮਿੰਟ ਬਸ ਉਹਦੇ ਵਿੱਚ ਰੱਸਾ ਖਿਚਾਇਆ ਜੀ, ਹੋਰ ਕੁਛ ਨਹੀਂ ਕਰਿਆ ਉਹਨਾਂ ਨੇ, ਜਦੀ ਚਲੇ ਗਏ ਜੀ ਉਹ। ਉਹ ਤਾਂ ਗੱਡੀ ਨੂੰ ਰੱਸਾ ਪਾਉਣ ਲੱਗ ਗਏ, ਜਿਹੜੇ ਬੰਦੇ ਵਿੱਚ ਨੇ ਉਹ ਤਾਂ ਉਹਨਾਂ ਨੇ ਦੇਖਿਆ ਨਹੀਂ ਕੋਈ ਬੰਦਾ ਹੈਗਾ ਜਾਂ ਨਾ ਹੈਗਾ। ਜਿਹੜੇ ਵਿੱਚ ਲੋਕ ਜੀ ਉਹਨਾਂ ਬਾਰੇ ਦੇਖਿਆ ਨਹੀਂ ਉਹਨਾਂ ਨੇ, ਗੱਡੀ ਨੂੰ ਖਿੱਚਣ ਦੀ ਹੋ ਗਈ ਜੀ, ਲਹਿਰੋਂ ਨਾਲ ਗੱਡੀ ਰੱਸੇ ਪਾਉਣ ਲੱਗ ਗਏ।
ਕਿ ਜਿਹੜਾ ਹਾਦਸਾਗ੍ਰਸਤ ਜਿੱਥੇ ਗੱਡੀ ਹੋਈ ਆ ਨਹਿਰ ਦੇ ਉੱਪਰ, ਅਕਸਰ ਦੇਖਿਆ ਜਾਂਦਾ ਵੀ ਰੇਲਿੰਗ ਲੱਗੀ ਹੁੰਦੀ ਆ, ਕਿ ਉੱਥੇ ਰੇਲਿੰਗ ਨਾ ਹੋਣ ਕਰਕੇ ਹਾਦਸਾ ਵਾਪਰਿਆ ਹੈ?
ਹਾਂਜੀ ਹਾਂ ਜੀ, ਇਹ ਲਗਾਉਣੀ ਚਾਹੀਦੀ ਜੀ, ਕਿਸੇ ਨੂੰ ਵੀ ਹੋ ਸਕਦਾ ਇੱਕਣਾ। ਅੱਜ ਸਾਡੇ ਨਾਲ ਹੋਇਆ, ਕਿਸੇ ਹੋਰ ਗਰੀਬ ਬੰਦੇ ਨਾਲ ਵੀ ਹੋਵੇ ਨਾ, ਵੀ ਉੱਥੇ ਪੂਰਾ ਪ੍ਰਬੰਧ ਹੋਵੇ।
ਚਲੋ, ਪਰਿਵਾਰਕ ਮੈਂਬਰ ਦਾ ਵਿਛੋੜਾ ਬਹੁਤ ਸਹਿਣਾ ਸੌਖਾ ਔਖਾ ਹੈਗਾ। ਬਹੁਤ ਵੱਡੀ ਕਹਿ ਲਓ ਸੱਟ ਹੈ ਇੱਕ ਇਹ, ਜਿਹਦਾ ਪੂਰਾ ਪਰਿਵਾਰ ਹੀ ਛੱਡ ਕੇ ਚਲਾ ਜਾਵੇ ਸਾਥ ਅਣਹੋਣੀ ਘਟਨਾ ਦੇ ਵਿੱਚ। ਕੀ ਮੰਗ ਕਰੋਗੇ ਪ੍ਰਸ਼ਾਸਨ ਤੋਂ ਵੀ ਜਿਹੜਾ ਇਹ ਘਟਨਾ ਵਾਪਰੀ ਆ, ਕੀ ਕਹੋਗੇ ਉਹਨਾਂ ਨੂੰ?
ਉਹਦੇ ਲਈ ਸਾਡੀ ਪੂਰੀ ਮਦਦ ਕਰੀ ਜਾਵੇ ਜੀ। ਹੋਰ ਤਾਂ ਅਸੀਂ ਕੁਛ ਨਹੀਂ ਕਹਿ ਸਕਦੇ, ਪਰ ਮੇਰੇ ਬੱਚੇ।
ਮੇਰਾ ਨਾਮ ਬਲਬੀਰ ਸਿੰਘ ਹੈ ਜੀ।
ਪਿੰਡ?
ਮਾਣਕਹੇੜੀ ਜੀ।
ਆਪਣੇ ਪਿੰਡ ਦੇ ਵਿੱਚ ਇੱਕ ਬਹੁਤ ਵੱਡੀ ਅਣਹੋਣੀ ਘਟਨਾ ਵਾਪਰੀ ਆ, ਜਿਹਦੇ ਵਿੱਚ ਦਸ ਤੋਂ ਗਿਆਰਾਂ ਤੱਕ ਦੇ ਜਿਹੜੇ ਹੈਗੇ ਨੇ ਨਗਰ ਨਿਵਾਸੀ ਦੇ ਵਿੱਚੋਂ ਸੰਗਤ ਦੇ ਰੂਪ 'ਚ ਗਏ, ਹਾਦਸੇ ਦਾ ਸ਼ਿਕਾਰ ਹੋ ਗਏ ਨੇ।
ਹਾਂਜੀ। ਹਾਂਜੀ।
ਕੀ ਕਹਿਣਾ ਚਾਹੋਗੇ, ਕਿਵੇਂ ਤੁਹਾਨੂੰ ਪਤਾ ਲੱਗਿਆ ਇਹ ਹਾਦਸੇ ਦਾ?
ਜੀ ਸਰ, ਸਾਨੂੰ ਫੋਨ ਆਇਆ ਸੀਗਾ। ਫੋਨ ਆਉਣ 'ਤੇ ਅਸੀਂ ਉੱਥੇ ਪਹੁੰਚ ਗਏ। ਪਹੁੰਚਣ 'ਤੇ ਸਾਨੂੰ ਪਤਾ ਲੱਗਿਆ ਅਤੇ ਜਦੋਂ ਦੇਖਿਆ ਗੱਡੀ ਡਿੱਗੀ ਪਈ ਸੀਗੀ ਅਤੇ ਪੁਲਿਸ ਪ੍ਰਸ਼ਾਸਨ 'ਤੇ ਆਇਆ ਹੋਇਆ ਸੀਗਾ ਸਾਡੇ ਜਾਂਦਿਆਂ ਨੂੰ, ਅਤੇ ਉਹ ਕੁਛ ਕੱਢਣ ਲੱਗੇ ਹੋਏ ਸੀ, ਕੁਛ ਕੱਢ ਲਏ ਸੀਗੇ। ਅਤੇ ਉੱਥੇ ਮੌਕੇ 'ਤੇ ਜਦੋਂ ਸਾਨੂੰ ਪਤਾ ਲੱਗਿਆ ਵੀ ਗਿਆਰਾਂ ਜਣਿਆਂ ਦੀ ਡੈੱਥ ਹੋ ਗਈ ਅਤੇ ਬਾਕੀ ਦਸ ਬੰਦੇ ਕੱਢ ਲਏ, ਚਾਰ ਬੰਦਿਆਂ ਦਾ ਪਤਾ ਨਹੀਂ ਲੱਗਿਆ ਹੈਗਾ।
ਗੱਡੀ ਦੇ ਵਿੱਚ ਕੁੱਲ ਕਿੰਨੇ ਜਿਹੜੇ ਸ਼ਰਧਾਲੂ ਮੌਜੂਦ ਸੀ ਉਸ ਵੇਲੇ?
ਠੀਕ ਠੀਕ ਹੈ ਜੀ।
ਤੀਹ ਦੇ ਕਰੀਬ ਹੈਗੇ ਸੀ।
ਹਾਂਜੀ।
ਬੱਚਿਆਂ ਦੀ ਕਿੰਨੀ ਗਿਣਤੀ ਸੀ, ਕਿੰਨੇ ਕੁ ਬੱਚੇ ਸੀ?
ਬੱਚਿਆਂ ਦੀ ਚਾਰ ਗਿਣਤੀ ਸੀਗੀ, ਚਾਰ ਬੱਚੇ ਸੀਗੇ, ਜਿਹਦੇ ਵਿੱਚੋਂ ਦੋ ਕੱਢ ਲਏ ਅਤੇ ਦੋ ਲਾਪਤਾ ਹੈ ਜੀ।
ਤੇ ਟੋਟਲ ਗਿਆਰਾਂ ਮੈਂਬਰਾਂ ਦੀ ਜਿਹੜੀ ਮੌਤ ਦੱਸੀ ਜਾ ਰਹੀ ਹੈ।
ਹਾਂਜੀ, ਮੌਤ ਗਿਆਰਾਂ ਬੰਦਿਆਂ ਦੀ ਦੱਸੀ।
ਤੇ ਹਾਲੇ ਤੱਕ ਕਿੰਨੀਆਂ ਕੁ ਜਿਹੜੀਆਂ ਲਾਸ਼ਾਂ ਬਰਾਮਦ ਹੋ ਚੁੱਕੀਆਂ ਨੇਗੀਆਂ?
ਲਾਸ਼ਾਂ ਸੱਤ ਦੀਆਂ ਹੋ ਗਈਆਂ ਜੀ।
ਸੱਤ ਦੀਆਂ।
ਹਾਂਜੀ, ਚਾਰ ਅਜੇ ਲਾਪਤਾ ਨੇ।
ਤੇ ਪ੍ਰਸ਼ਾਸਨ ਤੋਂ ਕੀ ਮੰਗ ਕਰਨਾ ਚਾਹੁੰਦੇ ਹੋ?
ਪ੍ਰਸ਼ਾਸਨ ਤੋਂ ਅਸੀਂ ਇਹੀ ਮੰਗ ਕਰਦੇ ਹਾਂ ਜੀ ਇਹਨਾਂ ਨੂੰ ਵੱਧ ਤੋਂ ਵੱਧ ਮਾਲੀ ਸਹਾਇਤਾ ਦਿੱਤੀ ਜਾਵੇ।
ਤੇ ਅ, ਕੀ ਲੱਗਦਾ ਵੀ ਇਹ ਹਾਦਸਾ ਟਲ ਸਕਦਾ ਸੀ ਜੇ ਉੱਥੇ ਕੋਈ ਸਿਕਿਉਰਿਟੀ ਐਸੈਟ ਹੁੰਦੇ, ਜਿਵੇਂ ਕਹਿ ਲਈਏ ਵੀ ਸੁਣਨ ਦੇ ਵਿੱਚ ਹੈ ਵੀ ਰੇਲਿੰਗ ਨਹੀਂ ਲੱਗੀ ਹੋਈ ਸੀ?
ਹਾਂਜੀ, ਜੇ ਲਾਈਨਿੰਗ ਲੱਗ ਰੇਲਿੰਗ ਲੱਗੀ ਹੁੰਦੀ, ਹਾਦਸਾ ਰੁਕ ਵੀ ਸਕਦਾ ਸੀਗਾ ਜੀ।
ਹੂੰ।
ਇਹ ਪ੍ਰਸ਼ਾਸਨ ਦੀ ਕੋਲੋਂ ਅਸੀਂ ਮੰਗ ਕਰਦੇ ਹਾਂ ਵੀ ਉਹਦੇ ਆਲੇ ਦੁਆਲੇ ਰੇਲਿੰਗ ਲੱਗਣੀ ਚਾਹੀਦੀ ਹੈ।
ਤੁਸੀਂ ਮੌਜੂਦ ਸੀ ਉੱਥੇ ਰਾਤ ਦੇ ਸਮੇਂ ਜਦੋਂ ਲਾਸ਼ਾਂ ਕੱਢੀਆਂ?
ਹਾਂਜੀ, ਅਸੀਂ ਸਾਢੇ ਅੱਠ ਵਜੇ ਉੱਥੇ ਮੌਜੂਦ ਸੀਗੇ।
ਠੀਕ। ਜਦੋਂ ਪਿੰਡ ਦੇ ਵਿੱਚ ਪਤਾ ਲੱਗਦਾ ਵੀ ਇਹ ਘਟਨਾ ਵਾਪਰ ਗਈ ਹੈ, ਤਾਂ ਪਿੰਡ ਤੋਂ ਕਿੰਨੇ ਕੁ ਲੋਕ ਨੇ ਜਿਹੜੇ ਗਏ ਸੀ ਉੱਥੇ?
ਹਾਂਜੀ, ਪਿੰਡ ਤੋਂ ਤਕਰੀਬਨ ਸਾਰਾ ਪਿੰਡ ਹੀ ਸੀਗਾ ਜੀ ਸਾਡਾ।
ਹੂੰ।
ਜਦੋਂ ਵੀ ਪਤਾ ਲੱਗੀ ਗਿਆ, ਸਾਰਾ ਪਿੰਡ ਉੱਥੇ ਹੀ ਸੀਗਾ, ਜਾ ਕੇ ਦੇਖਿਆ ਸੀਗਾ ਜਦੋਂ।
ਤੇ ਰਾਤ ਦੇ ਹਨੇਰੇ ਦੇ ਵਿੱਚ ਦੇਖਣ ਨੂੰ ਮਿਲਿਆ ਕਿ ਕਈ ਗੋਤਾਖੋਰ ਵੀ ਜਿਹੜੇ ਉਸ ਵੇਲੇ ਨਹਿਰ ਦੇ ਵਿੱਚ ਅ, ਭਾਲ ਕਰ ਰਹੇ ਸੀਗੇ।
ਹਾਂਜੀ, ਗੋਤਾਖੋਰ ਵੀ ਸੀਗੇ, ਕੁਛ ਆਲੇ ਦੁਆਲੇ ਦੇ ਪਿੰਡਾਂ ਦੇ ਬੱਚੇ ਵੀ ਸੀਗੇ ਜਿਹੜੇ ਨਾਲ ਸਹਾਇਤਾ ਕਰਦੇ ਸੀਗੇ, ਮਦਦ ਕਰ ਰਹੇ ਸੀਗੇ।
ਹੂੰ। ਮਤਲਬ ਜਿਹੜੇ ਤੈਰਨਾ ਜਾਣਦੇ ਸੀ, ਉਹਨਾਂ ਨੇ ਮਦਦ ਕਰੀ ਹੈ ਹਰ ਸੰਭਵ ਮਦਦ।
ਹਾਂਜੀ, ਉਹਨਾਂ ਨੇ ਮਦਦ ਕਰੀ ਹੈ ਜੀ।
ਤੇ ਹੁਣ ਲਾਸਟ ਦੇ ਵਿੱਚ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਪ੍ਰਸ਼ਾਸਨ ਤੋਂ ਅਸੀਂ ਇਹੀ ਮੰਗ ਕਰਦੇ ਹਾਂ ਜੀ ਵੀ ਇਹਨਾਂ ਨੂੰ ਮਾਲੀ ਸਹਾਇਤਾ ਵੱਧ ਤੋਂ ਵੱਧ ਦਿੱਤੀ ਜਾਵੇ, ਜਿੰਨੇ ਵੀ ਸਾਡੇ ਪਰਿਵਾਰ ਨੇ, ਗਰੀਬ ਬੱਚੇ ਬੱਚੀਆਂ ਜੋ ਵੀ ਹੈਗਾ, ਇਹਨਾਂ ਦੀ ਮਾਲੀ ਸਹਾਇਤਾ ਵੱਧ ਤੋਂ ਵੱਧ ਕਰੀ ਜਾਵੇ।